ਹਾਂਜੀ ਵੀ ਸੱਜਣੋ, ਮੈਂ ਤੁਹਾਡਾ ਆਪਣਾ manpreet_singh_khalsa, ਜੋ ਕਿ ਤੁਸੀਂ ਸੋਚਦੇ ਹੋਣੇ ਆ ਕਿ ਸਵੇਰੇ ਸਾਜਰੇ ਵਲੌਗ ਕਾਹਤੇ ਨਹੀਂ ਆਇਆ। ਸਵੇਰੇ ਸਾਜਰੇ ਮੈਂ ਗਿਆ ਸੀਗਾ ਆਪਣੇ ਸ਼ਹਿਰ ਤੇ ਹੁਣ ਹੀ ਆਇਆ ਸ਼ਹਿਰ ਤੋਂ। ਤੇ ਸ਼ਹਿਰ ਤੋਂ ਆ ਕੇ ਹੁਣ ਮੈਂ ਖਾਧਾ ਪ੍ਰਸ਼ਾਦਾ, ਤੇ ਪ੍ਰਸ਼ਾਦਾ ਛਕ ਕੇ ਤੇ ਹੁਣ ਆਪਾਂ ਕੋਈ ਵਧੀਆ ਡਿਸ਼ ਬਣਾਵਾਂਗੇ, ਉਹਦੀ ਰੈਸਿਪੀ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਅੱਗੇ ਰੈਸਿਪੀ ਦੇ ਤੁਹਾਨੂੰ ਮੈਂ ਸ਼ਾਰਟ ਦਿਖਾਉਣਾ। ਹਾਂਜੀ ਵੀ ਸੱਜਣੋ, ਮੈਂ ਚੱਲਾਂ ਹੁਣ ਪਿੱਛੇ ਵਿਹੜੇ 'ਚ, ਜਿੱਥੇ ਕਿ ਆਪਾਂ ਲਾਈਆਂ ਸਬਜ਼ੀਆਂ। ਸਬਜ਼ੀਆਂ ਲਾ ਕੇ ਹੁਣ ਆਪਾਂ ਲੈਣ ਚੱਲੇ ਆ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਲੈ ਕੇ ਫਿਰ ਆਪਾਂ ਪਕੌੜੇ ਬਣਾਉਣੇ ਆ। ਪਕੌੜੇ ਬਣਾ ਕੇ ਤੇ ਤੁਹਾਨੂੰ ਦੱਸਦੇ ਆ ਟੇਸਟ ਤੇ ਕਿਵੇਂ ਕਿਵੇਂ ਬਣਦਾ ਆ। ਤੇ ਪਕੌੜੇ ਬਣਾਉਂਦੇ ਆ ਤੁਹਾਨੂੰ ਮੈਂ ਸ਼ਾਰਟ ਸਾਰਾ ਦਿਖਾਊਂਗਾ। ਚਲੋ ਆਜੋ ਤੋੜੀਏ ਸ਼ਿਮਲਾ ਮਿਰਚ। ਸੱਜਣੋ, ਆਹ ਦੇਖੋ ਆਪਣੇ ਪਿੱਛੇ ਵਿਹੜੇ 'ਚ ਸਬਜ਼ੀਆਂ ਲੱਗੀਆਂ ਆ। ਚਲੋ ਆਜੋ ਹੁਣ ਆਪਾਂ ਸ਼ਿਮਲਾ ਮਿਰਚਾਂ ਤੋੜ ਕੇ ਲੈ ਕੇ ਚੱਲਦੇ ਹਾਂ। ਚਲੋ ਵੀ ਸੱਜਣੋ, ਸ਼ਿਮਲਾ ਮਿਰਚ ਆਪਾਂ ਤੋੜ ਲਈਆਂ, ਹੁਣ ਚੱਲਦੇ ਹਾਂ ਉਧਰ, ਫੇਰ ਤੁਹਾਨੂੰ ਰੈਸਿਪੀ ਸ਼ੇਅਰ ਕਰਦੇ ਹਾਂ। ਸੱਜਣੋ, ਆਪਾਂ ਬਣਾਉਣ ਲੱਗੇ ਹਾਂ ਪਕੌੜੇ। ਪਕੌੜਿਆਂ ਲਈ ਸਮਾਨ ਚਾਹੀਦਾ ਆ ਤੇ ਆਪਾਂ ਪਾਇਆ ਪਿਆਜ਼ ਤੇ ਆਲੂ, ਸ਼ਿਮਲਾ ਮਿਰਚ, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਚਲੋ ਅੱਗੇ ਆਪਾਂ ਸਾਰੇ ਇਹਨਾਂ ਨੂੰ ਮਿਕਸ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਆਪਣੇ ਹਿਸਾਬ ਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਆਪਾਂ ਨਮਕ ਪਾਵਾਂਗੇ ਆਪਣੇ ਟੇਸਟ ਦੇ ਹਿਸਾਬ ਦੇ ਨਾਲ, ਜਿੱਦਾਂ ਜਿਹਦਾ ਟੇਸਟ ਆ। ਮਸਾਲਾ ਘਰ ਦਾ ਬਣਿਆ ਹੋਇਆ ਮਸਾਲਾ ਆ, ਜੀਰਾ, ਬਾਕੀ ਆਪਣੀਆਂ ਹਰੀਆਂ ਮਿਰਚਾਂ, ਅਦਰਕ ਲਸਣ ਦਾ ਪੇਸਟ। ਇਸ ਤੋਂ ਬਾਅਦ ਆਪਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ।
ਮੈਨੂੰ ਬਹੁਤ ਜ਼ਿਆਦਾ ਬੇਸਨ ਪਸੰਦ ਨਹੀਂ ਹੈਗਾ, ਇਸ ਕਰਕੇ ਮੈਂ ਥੋੜ੍ਹਾ ਇਸ ਹਿਸਾਬ ਦਾ ਹੀ ਰੱਖਦੀ ਹਾਂ। ਬਾਕੀ ਤੁਹਾਨੂੰ ਜਿੱਦਾਂ ਚੰਗਾ ਲੱਗੇ, ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਆ। ਲਓ ਜੀ, ਸਾਡਾ ਬੈਟਰ ਤਿਆਰ ਆ। ਹੁਣ ਥੋੜ੍ਹਾ ਇਹਨੂੰ ਰੈਸਟ ਦੇਵਾਂਗੇ। ਰੈਸਟ ਤੋਂ ਬਾਅਦ ਫਿਰ ਅਸੀਂ ਪਕੌੜੇ ਬਣਾਵਾਂਗੇ ਤੇ ਤੁਹਾਨੂੰ ਖਿਲਾਵਾਂਗੇ।
ਜੀ ਸੱਜਣੋ, ਹੁਣ ਤੁਸੀਂ ਦੇਖ ਹੀ ਲਿਆ ਕਿ ਬੇਸਣ ਦਾ ਬੈਟਰ ਤਿਆਰ ਕਰ ਲਿਆ ਹੈ ਤੇ ਅੱਗੇ ਹੁਣ ਆਪਾਂ ਬਣਾਉਣੇ ਆ ਪਕੌੜੇ, ਤੇ ਪਕੌੜੇ ਖਾਵਾਂਗੇ, ਨਾਲੇ ਟੇਸਟ ਦੱਸਾਂਗੇ ਤੁਹਾਨੂੰ। ਤੇ ਅੱਜ ਮੀਂਹ ਪੈਣ ਲੱਗਾ ਇੱਧਰ ਸਾਡੇ ਵੱਲ, ਤੇ ਤਾਂ ਅੱਜ ਪਕੌੜੇ ਖਾਂਦੇ ਆ, ਨਾਲ ਚਾਹ ਪੀਵਾਂਗੇ ਤੇ ਅੱਗੇ ਅੱਗੇ ਤੁਹਾਨੂੰ ਵੀ ਦਿਖਾਵਾਂਗੇ। ਤੁਸੀਂ ਦੱਸਿਓ ਕਿਵੇਂ ਲੱਗਾ ਵਲੌਗ ਤੁਹਾਨੂੰ, ਦੇਖਿਓ ਅੱਗੇ। ਜਿਵੇਂ ਕਿ ਹੁਣ ਤੁਸੀਂ ਦੇਖ ਸਕਦੇ ਆ, ਪਕੌੜੇ ਬਹੁਤ ਵਧੀਆ ਲੱਗਦੇ ਆ। ਤੇ ਹੁਣ ਅਸੀਂ ਇਹ ਪਕੌੜੇ ਘੱਟ ਤਾਂ ਬਣਾਏ ਆ ਕਿਉਂਕਿ ਅਸੀਂ ਹੈਗੇ ਆ ਤਿੰਨ ਜਣੇ ਘਰੇ, ਤੇ ਇੱਕ ਸਾਡਾ ਡੌਗੀ ਆ, ਉਹ ਵੀ ਦਿਖਾਉਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਫਿਰ ਮੇਰੇ ਪਾਪਾ ਵੀ ਆਉਣਗੇ ਬਾਹਰੋਂ, ਤਾਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਚਲੋ ਅੱਗੇ ਦੇਖਿਓ, ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸਦਾ। ਇਹ ਵੀ ਸੱਜਣੋ, ਹੁਣ ਬਣਾਉਣ ਲੱਗੇ ਆ ਪਕੌੜੇ, ਨਾਲ ਰੱਖਤੀ ਆ ਚਾਹ। ਚਲੋ ਬਣਾਉਣਾ ਸ਼ੁਰੂ ਕਰੀਏ ਪਕੌੜੇ।
ਮੀਂਹ ਦੇ ਮੌਸਮ 'ਚ ਤੁਸੀਂ ਵੀ ਪਕੌੜੇ ਖਾਓ ਤੇ ਨਾਲੇ ਆਪਣੇ ਬੱਚਿਆਂ ਨੂੰ ਖਿਲਾਓ। ਇਹ ਤਾਂ ਬੀਬੀਆਂ ਭੈਣਾਂ ਨਾਰਮਲੀ ਆਪਣੇ ਘਰ 'ਚ ਰੋਜ਼ ਕਰਦੀਆਂ ਆ ਸਾਰਾ ਕੁਛ, ਕੋਈ ਮੁਸ਼ਕਲ ਵਾਲੀ ਗੱਲ
ਚਲੋ ਵੀ ਹੁਣ ਕੱਢੀਏ ਪਕੌੜੇ ਬਾਹਰ ਤੇਲ ਚੋਂ। ਦੇਖੋ, ਦੇਖ ਕੇ ਕਿੰਨੇ ਵਧੀਆ ਲੱਗਦੇ ਆ। ਹਾਂਜੀ, ਹੁਣ ਆਪਾਂ ਟੇਸਟ ਕਰਦੇ ਹਾਂ ਪਕੌੜੇ।
ਪਕੌੜੇ ਤਾਂ ਬਹੁਤ ਸਵਾਦ ਆ, ਤੁਸੀਂ ਵੀ ਬਣਾਓ ਤੇ ਤੁਸੀਂ ਵੀ ਖਾਓ। ਚੰਗਾ ਜੀ।